ਤੁਹਾਨੂੰ ਜੀ ਆਖਦਾ ਹਾਂ ਤੇ ਮੈਂ ਹਾਂ ਅਮਨਜੀਤ ਸਿੰਘ ਖਹਿਰਾ। ਖਬਰ ਹੈ ਬਰਨਾਲੇ ਤੋਂ, ਜਿੱਥੇ ਅੱਜ ਕਿਸਾਨ ਜਥੇਬੰਦੀਆਂ ਤੇ ਵਪਾਰੀ ਵਰਗ ਆਮੋ ਸਾਹਮਣੇ ਆ ਗਿਆ ਹੈ। ਬੀਤੇ ਦਿਨੀ ਕਿਸਾਨ ਅਤੇ ਵਪਾਰੀ ਵਰਗ ਦੇ ਵਿੱਚ ਲਾਠੀਆਂ ਚੱਲੀਆਂ ਸਨ। ਉਸ ਤੋਂ ਬਾਅਦ ਅੱਜ ਫਿਰ ਬਰਨਾਲਾ ਸ਼ਹਿਰ ਵਪਾਰੀ ਵਰਗ ਨੇ ਪੂਰੀ ਤਰ੍ਹਾਂ ਮੁਕੰਮਲ ਬੰਦ ਕੀਤਾ ਹੋਇਆ ਹੈ ਤੇ ਉਸ ਦੇ ਨਾਲ ਹੀ ਕਿਸਾਨਾਂ ਵੱਲੋਂ ਵੀ ਅਨਾਜ ਮੰਡੀ ਵਿੱਚ ਭਾਰੀ ਇਕੱਠ ਕੀਤਾ ਗਿਆ ਹੈ। ਦੇਖਣਾ ਇਹ ਹੋਵੇਗਾ ਕਿ ਮਸਲੇ ਦਾ ਹੱਲ ਕੀ ਨਿਕਲਦਾ ਹੈ। ਅਸਲ ਦੇ ਵਿੱਚ ਤੁਹਾਨੂੰ ਥੋੜਾ ਜਿਹਾ ਹਿੰਟ ਦੇ ਕੇ ਕਹਾਣੀ ਦੱਸ ਦੇਵਾਂ ਕਿ ਇੱਕ ਵਿਅਕਤੀ ਨੂੰ ਟਰੈਵਲ ਏਜੰਟ ਇਮੀਗ੍ਰੇਸ਼ਨ ਸਰਵਿਸ ਵੱਲੋਂ ਇੰਗਲੈਂਡ ਭੇਜੇ ਜਾਣ ਦੇ ਬਾਅਦ ਇਹ ਰੌਲਾ ਪਿਆ। ਸਾਢੇ ਬਾਈ ਲੱਖ ਰੁਪਏ ਦੇ ਕੇ ਇੱਕ ਨੌਜਵਾਨ ਨੂੰ ਇੰਗਲੈਂਡ ਭੇਜਿਆ ਜਾਂਦਾ ਹੈ ਤੇ ਜੋ ਇੰਗਲੈਂਡ ਭੇਜੇ ਜਾਣ ਤੋਂ ਬਾਅਦ ਉਸ ਦੇ ਨਾਲ ਗੱਲਾਂ ਬਾਤਾਂ ਤੈਅ ਕੀਤੀਆਂ ਜਾਂਦੀਆਂ ਹਨ, ਉਹ ਪੂਰੀਆਂ ਨਹੀਂ ਹੁੰਦੀਆਂ। ਕੁਝ ਦੱਸ ਰਿਹਾ ਹੈ ਵਪਾਰੀ ਵਰਗ ਤੇ ਕੁਝ ਦੱਸ ਰਹੇ ਹਨ ਕਿਸਾਨ। ਅਸਲ ਦੇ ਵਿੱਚ ਇਹ ਕੀ ਕਹਾਣੀ ਹੈ, ਸਾਡੇ ਪ੍ਰਤੀਨਿਧੀ ਗੁਰਸੇਵਕ ਸਿੰਘ ਸੋਹੀ ਮੌਕੇ ਤੇ ਮੌਜੂਦ ਹਨ। ਆਪਾਂ ਉਹ ਗੱਲਬਾਤ ਵੀ ਤੁਹਾਨੂੰ ਦਿਖਾਵਾਂਗੇ, ਆਪਾਂ ਪੀੜਤ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਨਾਲ ਹੀ ਅੱਜ ਦੀ ਸਥਿਤੀ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਕਿਸ ਤਰ੍ਹਾਂ ਅੱਜ ਦੀ ਸਥਿਤੀ ਹੈ ਬਰਨਾਲੇ ਸ਼ਹਿਰ ਦੇ ਅੰਦਰ। ਬਹੁਤ ਹੀ ਤਣਾਅਪੂਰਨ ਮਾਹੌਲ ਹੈ। ਬਰਨਾਲਾ ਸ਼ਹਿਰ ਪੂਰੀ ਤਰ੍ਹਾਂ ਮੁਕੰਮਲ ਬੰਦ ਹੈ ਅਤੇ ਨਾਲ ਹੀ ਇੱਕ ਵੱਡਾ ਇਕੱਠ ਵਪਾਰੀਆਂ ਵੱਲੋਂ ਸ਼ਹਿਰ ਦੇ ਅੰਦਰ ਕੀਤਾ ਗਿਆ ਹੈ ਅਤੇ ਕਿਸਾਨਾਂ ਵੱਲੋਂ ਹੀ ਉਸ ਦੇ ਪੈਰਲਲ ਇੱਕ ਵੱਡਾ ਇਕੱਠ ਅਨਾਜ ਮੰਡੀ ਅੰਦਰ ਕੀਤਾ ਗਿਆ ਹੈ। ਆਓ ਦੇਖਦੇ ਹਾਂ ਪੂਰੀ ਰਿਪੋਰਟ ਪੱਤਰਕਾਰ ਗੁਰਸੇਵਕ ਸਿੰਘ ਸੋਹੀ ਦੇ ਰਾਹੀਂ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆ ਤੁਹਾਡਾ?
ਅਨਿਲ ਬਾਂਸਲ ਨਾਨਾ, ਪ੍ਰਧਾਨ ਵਪਾਰ ਮੰਡਲ ਬਰਨਾਲਾ।
ਇਹ ਜੋ ਕਿਸਾਨਾਂ ਤੇ ਵਪਾਰੀਆਂ ਦਾ ਜੋ ਵਿਵਾਦ ਖੜਾ ਹੋਇਆ, ਇਹ ਕੀ ਕਾਰਨ ਹੈ?
ਇਹ ਕੋਈ ਲੰਬੀ ਚੌੜੀ ਗੱਲ ਨਹੀਂ ਹੈਗੀ। ਇੰਗਲਿਸ਼ ਸਕੂਲ ਇਮੀਗ੍ਰੇਸ਼ਨ ਸੈਂਟਰ ਹੈ ਇਹਨਾਂ ਦਾ, ਤੇ ਉੱਥੇ ਦੋ ਬੱਚੇ ਇਹਨਾਂ ਨੇ ਇੰਗਲੈਂਡ ਭੇਜੇ ਸੀਗੇ ਤੇ ਉਹ ਬੱਚੇ ਉੱਥੇ ਚਲੇ ਗਏ ਤੇ ਉੱਥੇ ਕੰਪਨੀ ਦੇ ਵਿੱਚ ਜੋਬ ਕਰਨੀ ਸੀ, ਤੇ ਬੱਚੇ ਜਦੋਂ ਕੰਪਨੀ ਨੇ ਬੁਲਾਇਆ ਉੱਥੇ ਪਹੁੰਚ ਨਹੀਂ ਸਕੇ। ਇੱਕ ਬੱਚੇ ਦੀ ਭੈਣ ਉੱਥੇ ਰਹਿੰਦੀ ਸੀਗੀ, ਉਹ ਬੱਚੇ ਉੱਧਰ ਚਲੇ ਗਏ ਤੇ ਉਹਦੇ ਚਲਦੇ ਚਲਦੇ ਦੋ ਤਿੰਨ ਮਹੀਨੇ ਲੰਘ ਗਏ ਤੇ ਉਹ ਕੰਪਨੀ ਕਿਤੇ ਅਚਾਨਕ ਬੰਦ ਹੋ ਗਈ ਤੇ ਉਹ ਬੱਚਿਆਂ ਨੂੰ ਉੱਥੇ ਜੋਬ ਨਾ ਮਿਲ ਸਕੀ। ਤਾਂ ਇਹਨਾਂ ਕੋਲੇ ਉਹ ਆਏ ਤੇ ਇਹਨਾਂ ਨੇ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵੀ ਤੁਹਾਡੀ ਉੱਥੇ ਅਪੀਲ ਪਾ ਕੇ ਗੌਰਮੈਂਟ ਨੂੰ ਧਿਆਨ 'ਚ ਲਿਆ ਦਿੰਦੇ ਹਾਂ, ਤੁਹਾਨੂੰ ਕਿਤੇ ਨਾ ਕਿਤੇ ਹੋਰ ਕਿਸੇ ਕੰਪਨੀ 'ਚ ਜਾਂ ਤੁਹਾਨੂੰ ਕੋਈ ਕੰਮ ਦਾ ਹੋਰ ਸਿਸਟਮ ਬਣਾ ਦਿੰਦੇ ਹਾਂ। ਤੇ ਲੇਕਿਨ ਉਹ ਇਸ ਮੁੱਦੇ ਤੇ ਨਹੀਂ ਆਏ। ਉਹਨਾਂ ਨੇ ਕਿਸਾਨ ਯੂਨੀਅਨ ਨਾਲ ਲੈ ਕੇ ਮਤਲਬ ਕਿ ਇੱਥੇ ਇਹਨਾਂ ਨੂੰ ਪੈਸੇ ਮੰਗੇ, ਇਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਇਹ ਨਹੀਂ ਦਵੇ ਤਾਂ ਇਹਨਾਂ ਨੇ ਇਹਨਾਂ ਦੇ ਇਮੀਗ੍ਰੇਸ਼ਨ ਸੈਂਟਰ ਤੇ ਧੰਦਾ ਲਾ ਲਿਆ, ਉਹਨੂੰ ਬੰਦ ਕਰਤਾ ਤੇ ਉਹਦੇ ਕੋਈ ਸਬ ਇੰਸਪੈਕਟਰ ਹੈ ਕ੍ਰਿਸ਼ਨ ਰਿਟਾਇਰ ਹੋਇਆ ਵਾ ਸੇਲ ਟੈਕਸ ਚੋਂ, ਉਹਨੇ ਉਹਦੀ ਦੁਕਾਨ ਇਮੀਗ੍ਰੇਸ਼ਨ ਨੂੰ ਜਿੰਦੇ ਲਾ ਤੇ, ਉਹਦੀ ਵੀਡੀਓ ਵੀ ਪ੍ਰਸ਼ਾਸਨ ਨੂੰ ਦਿੱਤੀ ਵੀ ਹੈ। ਤੇ ਫਿਰ ਅੱਧੂ ਬਾਅਦ ਉਹਨਾਂ ਨੇ ਆ ਕੇ ਧਰਨਾ ਇੱਥੇ ਬਾਂਸਲ ਟਾਇਰ ਤੇ ਲਾ ਲਿਆ ਤੇ ਲਾ ਕੇ ਧਰਨਾ ਉਹ ਕਹਿੰਦੇ ਵੀ ਅਸੀਂ ਤੁਹਾਡੇ ਤੋਂ ਪੈਸੇ ਵਾਪਸ ਲਵਾਂਗੇ। ਤਾਂ ਇਹਨਾਂ ਦੋਨੇ ਧਿਰਾਂ ਦੀਆਂ ਐਪਲੀਕੇਸ਼ਨਾਂ ਪੁਲਿਸ ਪ੍ਰਸ਼ਾਸਨ ਨੂੰ ਦਿੱਤੀਆਂ ਵੀ ਹੈ। ਜੇ ਕੋਈ ਕੋਈ ਕਾਰਵਾਈ ਬਣਦੀ ਹੈ, ਪੁਲਿਸ ਪ੍ਰਸ਼ਾਸਨ ਕਰਦੇ, ਜਿਹੜੀ ਵੀ ਧਿਰ ਤੇ ਬਣਦੀ ਹੈ, ਕਿਸੇ ਨੂੰ ਕੋਈ ਇਸ ਗੱਲ ਦਾ ਇਤਰਾਜ਼ ਨਹੀਂ। ਲੇਕਿਨ ਉਹ ਜ਼ਬਰਦਸਤੀ ਨਜਾਇਜ਼ ਤੌਰ ਤੇ ਧਰਨਾ ਲਾ ਕੇ ਇਹਨਾਂ ਤੋਂ ਪੈਸੇ ਵਸੂਲਣਾ ਚਾਹੁੰਦੇ ਨੇ, ਜੋ ਵਪਾਰੀ ਦੇਣ ਨੂੰ ਤਿਆਰ ਨਹੀਂ। ਇਸ ਜ਼ਬਰ ਜਨਾ ਜਨਾਹ ਦੇ ਚੱਕਰ 'ਚ ਅੱਜ ਸਾਰਾ ਬਰਨਾਲਾ ਬੰਦ ਹੈ। ਬੰਦ ਕਰਕੇ ਇੱਥੇ ਮਤਲਬ ਕਿ ਬਾਂਸਲ ਟਾਇਰ ਦਾ ਸਾਥ ਦੇ ਰਿਹਾ ਤੇ ਬਾਹਰੋਂ ਵੀ ਬਹੁਤ ਸ਼ਹਿਰਾਂ 'ਚੋਂ ਵਪਾਰੀ ਆਏ ਹੋਏ ਨੇ ਇੱਥੇ ਤੇ ਇਹ ਧੱਕੇਸ਼ਾਹੀ ਦਾ ਵਿਰੋਧ ਹੋ ਰਿਹਾ। ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਤਾਂ ਕਿਸਾਨੀ ਦਾ ਕੰਮ ਕਰ ਰਹੀਆਂ, ਉਹਨਾਂ ਦਾ ਮੈਨੀਫੈਸਟੋ ਹੈ, ਉਹ ਕਿਸਾਨੀ ਦੇ ਮੁੱਦਿਆਂ ਤੇ ਲੜਾਈ ਲੜਦੇ ਨੇ, ਉਹਨਾਂ ਵਿੱਚ ਵਪਾਰੀ ਵੀ ਸਾਥ ਦਿੰਦੇ ਨੇ। ਲੇਕਿਨ ਕੁਝ ਅਖੌਤੀ ਕਿਸਾਨ ਜਾਂ ਕਿਸਾਨ ਜਥੇਬੰਦੀ ਕਹਿ ਲਓ, ਉਹਨਾਂ ਦੇ ਮੈਨੀਫੈਸਟੋ ਦੇ ਵਿੱਚ ਆਹ ਚੀਜ਼ਾਂ ਨਹੀਂ ਹੈਗੀਆਂ ਤੇ ਉਹ ਆ ਕੇ ਗੱਲ ਕਰ ਸਕਦੇ ਨੇ ਜਾਂ ਪ੍ਰਸ਼ਾਸਨ ਕੋਲ ਕੰਪਲੇਂਟ ਕਰਨ। ਬਲੈਕਮੇਲ ਕਰਕੇ ਧਰਨੇ ਲਾ ਕੇ ਪੈਸੇ ਵਸੂਲਣਾ ਇਹ ਵਪਾਰੀ ਨੂੰ ਕੀ ਕਿਸੇ ਨੂੰ ਵੀ ਪਸੰਦ ਨਹੀਂ। ਇਹ ਇਹਨਾਂ ਨੇ ਸਾਰੇ ਪੰਜਾਬ 'ਚ, ਹਿੰਦੁਸਤਾਨ 'ਚ ਸ਼ੁਰੂ ਕੀਤਾ ਹੋਇਆ, ਕਈਆਂ ਤੋਂ ਪੈਸੇ ਲੈ ਗਏ, ਇਹਨਾਂ ਦੇ ਮੂੰਹ ਨੂੰ ਖੂਨ ਲੱਗਿਆ ਹੋਇਆ। ਇਹ ਬਿਲਕੁਲ ਗਲਤ ਹੈ। ਵਪਾਰ ਮੰਡਲ ਇਹਨਾਂ ਦਾ ਇਸ ਗੱਲ 'ਚ ਸਾਥ ਦੇ ਰਿਹਾ ਤੇ ਜੇ ਇਹੀ ਹਾਲ ਰਿਹਾ ਤਾਂ ਪੰਜਾਬ ਭੁੱਖਮਰੀ ਦਾ ਸ਼ਿਕਾਰ ਹੋ ਜਾਊ। ਹੁਣ ਇਹ ਵਪਾਰੀ ਫੈਸਲਾ ਕਰਨ, ਭੁੱਖ ਨਾਲ ਮਰਦਾ ਜਾਂ ਲੜ ਕੇ ਮਰਦਾ। ਲੜ ਕੇ ਮਰਾਂਗੇ, ਪੰਜਾਬ ਵੀ ਬਚੂ, ਆਪਣੀ ਆਉਣ ਵਾਲੀ ਪੀੜ੍ਹੀ ਬਚੂਗੀ। ਇਹ ਕੁਛ ਕੁ ਬਲੈਕਮੇਲਰ ਨੇ। ਬਾਕੀ ਵਪਾਰੀਆਂ ਤੇ ਕਿਸਾਨਾਂ ਦਾ ਮਤਲਬ ਕਿ ਨਹੁੰ ਮਾਸ ਦਾ ਰਿਸ਼ਤਾ ਹੈ, ਉਹ 'ਚ ਕੋਈ ਫਰਕ ਨਹੀਂ। ਜਿਹੜੇ ਅਸਲੀ ਕਿਸਾਨ ਹੈ, ਉਹ ਇਹੋ ਜਿਹਾ ਧੱਕਾ ਨਹੀਂ ਕਰਦੇ, ਉਹਨਾਂ ਦੇ ਨਾਲ ਵਪਾਰੀ ਵੀ ਸਾਥ ਦਿੰਦੇ ਨੇ, ਉਹ ਕਿਸਾਨ ਵਪਾਰੀਆਂ ਦਾ ਸਾਥ ਵੀ ਦਿੰਦੇ ਨੇ। ਅਸੀਂ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਜਿਹੜਾ ਨਜਾਇਜ਼ ਧਰਨਾ ਲਾ ਕੇ ਸਾਡੇ ਵਪਾਰੀਆਂ ਦੀ ਕੁੱਟਮਾਰ ਕਰਦੇ ਆ ਤੇ ਦੁਕਾਨਾਂ ਮੂਹਰੇ ਬਹਿੰਦੇ ਆ ਤੇ ਦੁਕਾਨਾਂ ਨੂੰ ਜਿੰਦਾ ਲਾਉਂਦੇ ਆ, ਇਹਨਾਂ ਤੇ ਕਾਨੂੰਨੀ ਠੋਸ ਕਾਰਵਾਈ ਕਰਨ ਦੀ ਅਸੀਂ ਮੰਗ ਕਰਦੇ ਹਾਂ। ਉਹਦੇ ਵਿੱਚ ਅਸੀਂ ਬੰਦ ਕੀਤਾ ਤੇ ਜੇ ਇਹ ਨਹੀਂ ਇਹ ਕੋਈ ਸਾਨੂੰ ਸਾਥ ਮਿਲੂਗਾ ਸਰਕਾਰ ਦਾ, ਪ੍ਰਸ਼ਾਸਨ ਦਾ, ਤਾਂ ਅਸੀਂ ਆਉਣ ਵਾਲੇ ਟਾਈਮ 'ਚ ਪੰਜਾਬ ਨੂੰ ਵੀ ਬੰਦ ਕਰਾਂਗੇ।
ਵੀਰ ਜੀ, ਕੀ ਨਾਮ ਆ ਤੁਹਾਡਾ?
ਨੀਰਜ।
ਕੀ ਮਸਲਾ ਹੈ ਕਿਸਾਨਾਂ ਦੇ ਆਪਣੇ ਵਪਾਰੀ ਦਾ?
ਕਿ ਵਪਾਰੀਆਂ ਦਾ ਕਿਸਾਨਾਂ ਦਾ ਕੋਈ ਮਸਲਾ ਨਹੀਂ, ਇਹ ਤਾਂ ਅਖੌਤੀ ਕਿਸਾਨ, ਬਲੈਕਮੇਲਰ ਕਿਸਾਨ ਜਿਹੜੇ ਆਪਦੇ ਨੂੰ ਕਹਾਉਂਦੇ ਆ, ਉਹ ਜਥੇਬੰਦੀਆਂ। ਜਿਹੜੇ ਕਿਸੇ ਦਾ ਰੌਲਾ ਹੋਵੇ ਜਾਂ ਝਗੜਾ ਹੋਵੇ, ਆਪ ਆ ਕੇ ਇਹਨਾਂ ਦਾ ਕੰਮ ਹੈ ਕਿਸਾਨਾਂ ਦੀ ਸਮੱਸਿਆ ਨੂੰ ਹੱਲ ਕਰਨਾ, ਨਾ ਕਿ ਵਪਾਰੀਆਂ ਨਾਲ ਟੱਕਰਾ ਲੈਣਾ। ਇਹ ਪੈਸੇ ਬਣਾਉਣ ਦੇ ਚੱਕਰ ਵਿੱਚ ਪੈਸੇ ਦੀ ਮੰਗ ਕਰਦੇ ਆ, ਉਹਦੀ ਲੜਾਈ ਹੈ ਸਾਡੀ ਜੀ।
ਕਿੰਨੇ ਟਾਈਮ ਤੋਂ ਚੱਲ ਰਿਹਾ ਇਹ ਵਿਵਾਦ?
ਇਹ ਲਗਭਗ ਤਿੰਨ ਮਹੀਨੇ ਚੱਲ ਰਿਹਾ ਜੀ।
ਅੱਛਾ, ਹੁਣ ਕੀ ਏਜੰਡਾ?
ਕੱਲ ਪਰ ਪਰ ਕੱਲ ਜਿਹੜਾ ਕਿ ਕਿਸਾਨਾਂ ਨੇ, ਅਖੌਤੀ ਕਿਸਾਨਾਂ ਨੇ ਆ ਕੇ ਵਪਾਰੀਆਂ ਤੇ ਲਾਠੀਚਾਰਜ, ਗੁੰਡਾਗਰਦੀ ਕੀਤੀ ਹੈ, ਉਹ ਕਦੇ ਬਰਦਾਸ਼ਤ ਨਹੀਂ। ਜੇ ਉਹਨਾਂ ਦਾ ਦਮ ਹੈ ਤਾਂ ਹੁਣ ਆਉਣ, ਇੱਕ ਇਕੱਲੇ ਦਾ ਇਕੱਲਾ ਦੇਖਣਾ, ਕੋਈ ਦਿੱਕਤ ਨਹੀਂ। ਸਾਡੇ ਵੀ ਚੂੜੀਆਂ ਨਹੀਂ ਪਾਈਆਂ, ਵਪਾਰੀ ਜਾਗ ਚੁੱਕੇ ਆ। ਤੁਸੀਂ ਦੇਖਿਆ ਉਹ ਬਾਹਰ ਕਿਵੇਂ ਇਕੱਠ ਹੋਇਆ ਹੋਇਆ, ਸਾਰਾ ਵਪਾਰੀ ਜਾਗ ਚੁੱਕਿਆ ਜੀ। ਇਕੱਲੇ ਨੂੰ ਇਕੱਲਾ ਕੇ ਟੱਕਰ ਲੈ, ਕੋਈ ਦਿੱਕਤ ਨਹੀਂ ਹੈਗੀ। ਇਹ ਉਵੇਂ ਭਾਜੀ ਦੁਬਾਰਾ ਵਾਪਸ ਮੋੜਾਂਗੇ।
ਪ੍ਰਸ਼ਾਸਨ ਵੱਲੋਂ ਕੀ ਕਾਰਵਾਈ?
ਪ੍ਰਸ਼ਾਸਨ ਸੁੱਤਾ ਪਿਆ ਜੀ, ਸਰਕਾਰ ਨਿਕੰਮੀ ਹੈ। ਸਰਕਾਰ ਦੇ ਖੁਦ ਲੋਕਲ ਐਮ ਐਲ ਏ ਹੋ ਕੇ, ਲੋਕਲ ਮਿਨਿਸਟਰ ਹੋ ਕੇ ਇਹਨਾਂ ਨੂੰ ਇਹ ਨਹੀਂ ਹੈਗਾ ਵੀ ਲੋਕਾਂ ਦੇ ਹੱਕ 'ਚ ਕੋਈ ਹਾਅ ਨਾਰਾ ਮਾਰਾ ਮਾਰ ਕੇ ਲੋਕਾਂ ਦੀ ਸਮੱਸਿਆ ਸੁਣਾ ਕੀ ਹੈ। ਸਰਕਾਰ, ਅਸੀਂ ਇਹਨਾਂ ਤੋਂ ਮੰਗ ਕੀਤੀ ਸੀ ਵੀ ਇਹਨਾਂ ਦਾ ਪਰਚਾ ਦਰਜ ਕਰਨਾ ਚਾਹੀਦਾ, ਜਿਹੜੇ ਕੱਲ੍ਹ ਬੰਦੇ ਆ ਕੇ ਗੁੰਡਾਗਰਦੀ ਕਰਕੇ ਗਏ ਉਹਨਾਂ ਪਰਚਾ ਦਰਜ ਹੋਣਾ ਚਾਹੀਦਾ, ਪਰ ਕਿਸੇ ਵੱਲੋਂ ਕੋਈ ਪਰਚੇ ਦੀ ਗੱਲਬਾਤ ਨਹੀਂ ਕੀਤੀ ਗਈ, ਬਲਕਿ ਕਿਸਾਨ ਕਿਸਾਨ ਜਦੋਂ ਆਉਂਦੇ ਆ ਪੁਲਿਸ ਨਾਲ ਸਿਕਿਉਰਿਟੀ ਦੇ ਕੇ ਵਪਾਰੀ ਦੁਕਾਨ ਮੁੰਡੇ ਨੂੰ ਬਿਠਾਉਂਦੀ ਹੈ।
ਹਾਂਜੀ ਬਾਈ ਜੀ, ਕੀ ਮਸਲਾ ਹੈ ਕਿਸਾਨਾਂ ਤੇ ਵਪਾਰੀਆਂ ਦਾ?
ਹਾਂਜੀ, ਮੇਰਾ ਨਾਮ ਇੰਦਰਪਾਲ ਸਿੰਘ, ਸੂਬਾ ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ। ਅਸਲ 'ਚ ਇਹ ਮਸਲਾ ਕਿਸਾਨਾਂ ਦਾ ਨਹੀਂ, ਇੱਕ ਗਰੀਬ ਪਰਿਵਾਰ ਦਾ, ਗਰੀਬ ਮਹਾਜਨ ਪਰਿਵਾਰ ਆ ਭਦੌੜ ਤੋਂ।
ਸਹਿਣੇ ਤੋਂ।
ਜਿਵੇਂ ਆਪਣੇ ਪਿੰਡਾਂ 'ਚ ਸਹਿਣੇ ਤੋਂ ਛੋਟੀਆਂ ਹੱਟੀਆਂ ਹੁੰਦੀਆਂ ਨੇ, ਆਮ ਪਰਿਵਾਰ ਸਧਾਰਨ ਹੁੰਦੇ ਆ ਮਹਾਜਨਾਂ ਦੇ, ਉਵੇਂ ਪਰਿਵਾਰ ਆ ਇਹ। ਆਪਦੇ ਥੋੜੇ ਮੋਟਾ ਸਮਾਨ ਰਾਸ਼ਨ ਸੌ ਸੌ ਪੰਜਾਹ ਪੰਜਾਹ ਗ੍ਰਾਮ ਵੇਚ ਕੇ ਆਪਦੇ ਦਿਨ ਬਸਰ ਕਰਦਾ ਸੀਗਾ ਇਹ। ਪਹਿਲਾਂ ਤਾਂ ਇਹ ਦੇਖੋ ਬਿਮਾਰੀਆਂ 'ਚ ਘਿਰਿਆ ਹੋਇਆ, ਮੁੰਡੇ ਦੀ ਮਾਂ ਨੂੰ ਕੈਂਸਰ ਆ, ਬਜ਼ੁਰਗ ਵੀ ਉਹਦੇ ਹੱਥ ਪੈਰ ਕੰਬਦੇ ਆ, ਉਹਨਾਂ ਦੀ ਵੀ ਦਵਾਈ ਚੱਲਦੀ ਆ। ਤੇ ਇਹਨਾਂ ਨੇ ਗਰੀਬੀ ਦਾਅਵੇ 'ਚੋਂ ਕੁਛ ਪੈਸੇ ਆਪਦੇ ਇਕੱਠੇ ਕੀਤੇ, ਕੁਛ ਕਰਜ਼ੇ ਲੈ ਕੇ ਇਹ ਸੁਪਨਾ ਲੈ ਕੇ ਮੁੰਡਾ ਬਾਹਰ ਭੇਜਿਆ ਵੀ ਆਊ ਜਾਊਗਾ ਸਾਡਾ ਬੱਚਾ ਬਾਹਰ ਜਾਊ, ਕਮਾਈ ਕਰੂਗਾ ਤੇ ਕੁਛ ਦਿਨ ਚੰਗੇ ਆਉਣਗੇ, ਪਰਿਵਾਰ ਦੇ ਦਿਨ ਫਿਰਨਗੇ। ਪਰ ਹੋਇਆ ਇਸ ਦੇ ਉਲਟ। ਇੱਥੇ ਇਹ ਇੰਗਲਿਸ਼ ਅਕੈਡਮੀ ਨਾਮ ਦੇ ਜਿਹੜੇ ਕਬੂਤਰਬਾਜ਼ ਬੈਠੇ ਨੇ, ਗੈਰ ਕਾਨੂੰਨੀ ਧੰਦਾ ਕਰਦੇ ਆ, ਉਹਨਾਂ ਦੇ ਵੱਸ ਪੈ ਗਏ। ਉਹਨਾਂ ਨੇ ਬਾਈ ਲੱਖ ਰੁਪਈਆ ਇਹਨਾਂ ਤੋਂ ਲਿਆ ਤੇ ਮੁੰਡੇ ਨੂੰ ਪੰਜ ਸਾਲ ਲਈ ਵਰਕ ਪਰਮਿਟ ਨਾਲ ਕੰਮ ਦਿਵਾਉਣ ਦਾ ਵਾਅਦਾ ਕੀਤਾ। ਪਰ ਜਦੋਂ ਮੁੰਡਾ ਉੱਥੇ ਪਹੁੰਚਿਆ ਤਾਂ ਹੋਇਆ ਉਸਦੇ ਉਲਟ, ਨਾ ਤਾਂ ਕੰਮ ਮਿਲਿਆ, ਇਲੀਗਲ ਵੇ ਨਾਲ ਰਹਿ ਰਿਹਾ ਉੱਥੇ ਤੇ ਹੁਣ ਵੀ ਖਰਚਾ ਉਹਦਾ ਇੱਥੋਂ ਜਾ ਰਿਹਾ। ਸੋ ਉਸ ਮਹਾਜਨ ਪਰਿਵਾਰ ਨਾਲ ਜਥੇਬੰਦੀ ਆਪਦੇ ਪਿੰਡ ਦਾ ਹੋਣ ਕਰਕੇ, ਆਪਦੇ ਨਗਰ ਦਾ ਹੋਣ ਕਰਕੇ ਖੜੀ ਆ। ਤੇ ਉਹਦੇ ਲਈ ਦੋ ਵਾਰੀ ਪਹਿਲਾਂ ਇਹਨਾਂ ਨਾਲ ਸਮਝੌਤੇ ਹੋਏ ਆ, ਸਾਢੇ ਸਤਾਰਾਂ ਲੱਖ ਚ ਹੋਇਆ।
ਉਹਨੂੰ ਦੱਸ।
ਉਸ ਤੋਂ ਪਹਿਲਾਂ ਦੋ ਦਿਨ ਧਰਨਾ ਚੱਲਿਆ, ਸਾਢੇ ਸਤਾਰਾਂ ਲੱਖ ਚ ਪ੍ਰਸ਼ਾਸਨ ਵਿੱਚ ਸੀਗਾ, ਸਮਝੌਤਾ ਹੋਇਆ। ਉਸ ਤੋਂ ਬਾਅਦ ਸਮਝੌਤੇ ਤੋਂ ਮੁਨਕਰ ਹੋ ਗਏ। ਜੋ ਚੈੱਕ ਦਿੱਤਾ ਸੀ ਸਾਢੇ ਸਤਾਰਾਂ ਚੋਂ ਸਾਢੇ ਅੱਠ ਲੱਖ ਰੁਪਏ ਦਾ, ਉਹ ਇਹਨਾਂ ਨੇ ਬਾਉਂਸ ਕਰਵਾਤਾ ਤੇ ਮੁੱਕਰ ਗਏ ਇਹ। ਉਸ ਤੋਂ ਬਾਅਦ ਫੇਰ ਦੁਬਾਰਾ ਜਦੋਂ ਜਥੇਬੰਦੀ ਨੇ ਇਹਨਾਂ ਨਾਲ ਤਾਲਮੇਲ ਕਰਨਾ ਚਾਹਿਆ ਪ੍ਰਸ਼ਾਸਨ ਰਾਹੀਂ, ਤਾਂ ਇਹ ਤਾਲਮੇਲ ਕਰਨ ਤੋਂ ਵੀ ਮੁਨਕਰ ਹੋ ਗਏ। ਉਸ ਤੋਂ ਬਾਅਦ ਐਂਡ ਤੇ ਆ ਕੇ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ, ਜਿਹੜਾ ਪਿੱਛੇ ਆਪਣੇ ਪਰਸੋਂ ਉਲੀਕਿਆ ਗਿਆ, ਉਹ ਉਲੀਕਿਆ ਗਿਆ ਸੀਗਾ। ਉਸ ਤੋਂ ਬਾਅਦ ਅੱਜ ਦਾ ਉਲੀਕਿਆ ਗਿਆ। ਜਥੇਬੰਦੀ ਦਾ ਅੱਜ ਵੀ ਸਟੈਂਡ ਸਪਸ਼ਟ ਆ ਵੀ ਇਹ ਗਰੀਬ ਪਰਿਵਾਰ ਆ ਮਹਾਜਨ, ਇਹਨੂੰ ਇਨਸਾਫ ਮਿਲਣਾ ਚਾਹੀਦਾ। ਜਿੰਨੀ ਦੇਰ ਤੱਕ ਇਨਸਾਫ ਨਹੀਂ ਮਿਲੇਗਾ, ਜਥੇਬੰਦੀ ਇਹਦੇ ਨਾਲ ਡਟ ਕੇ ਖੜੇਗੀ ਪਰਿਵਾਰ ਨਾਲ ਤੇ ਇਹਨੂੰ ਇਨਸਾਫ ਦਵਾ ਕੇ ਰਹੇ।
ਹਾਂਜੀ ਬਾਈ ਜੀ, ਕੀ ਕਹੋਗੇ ਅੱਜ ਦਾ ਇਹ ਮਸਲਾ ਜੋ ਕਿਸਾਨਾਂ?
ਜਿਹੜਾ ਮਸਲਾ ਜੀ, ਪਹਿਲੀ ਗੱਲ ਇੱਕ ਇਹ ਮਹਾਜਨਾ ਪਰਿਵਾਰ ਦਾ, ਗਰੀਬ ਪਰਿਵਾਰ ਦਾ ਮਸਲਾ ਮਹਾਜਨਾਂ ਨਾਲ ਹੀ ਆ।
ਕਿਉਂਕਿ ਜਦੋਂ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜਦੋਂ ਕੋਈ ਕਿਸੇ ਦੀ ਗੱਲਬਾਤ ਨਹੀਂ ਸੁਣਦਾ, ਇਹ ਇੱਕ ਮਹਾਜਨ ਪਰਿਵਾਰ ਆ। ਪਹਿਲਾਂ ਇਹ ਵਪਾਰ ਮੰਡਲ ਕੋਲੇ ਵੀ ਗਿਆ, ਇਹਨਾਂ ਦੇ ਬਾਰ-ਬਾਰ ਗੇੜੇ ਵੀ ਕੱਢੇ ਇੱਥੋਂ। ਜਦੋਂ ਇਹਨਾਂ ਨੇ ਕੋਈ ਵੀ ਗੱਲਬਾਤ ਨਾ ਸੁਣੀ ਤਾਂ ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਕੋਲੇ ਗਿਆ, ਤਾਂ ਇਹ ਅਸੀਂ ਮਸਲਾ ਇੱਥੇ ਇਹਨਾਂ ਦਾ ਜਿਹੜਾ ਇਮੀਗ੍ਰੇਸ਼ਨ ਦਫ਼ਤਰ ਆ ਉਹਦੇ 'ਚ ਅਸੀਂ ਚਾਰ ਪੰਜ ਵਾਰੀ ਆਏ, ਇਹਨਾਂ ਨਾਲ ਮੀਟਿੰਗ ਕਰੀ ਤੇ ਉਦੋਂ ਬਾਅਦ ਜਦੋਂ ਇਹਨਾਂ ਨੇ ਕੋਈ ਗੱਲਬਾਤ ਨਾ ਸੁਣੀ ਤਾਂ ਇੱਕ ਦਿਨ ਅਸੀਂ ਇੱਥੇ ਇਹਨਾਂ ਦੇ ਬਾਰ 'ਚ ਆਏ। ਉਦੋਂ ਇੱਕ ਸਮਝੌਤਾ ਹੋਇਆ ਸੀਗਾ ਵੀਹ ਮਾਰਚ ਨੂੰ, ਤਕਰੀਬਨ ਵੀਹ ਮਾਰਚ ਨੂੰ ਸਮਝੌਤਾ ਹੋਇਆ ਸੀ। ਇਹਨਾਂ ਨੇ ਦੱਸਿਆ ਵੀ ਅਸੀਂ ਤੁਹਾਨੂੰ ਛੱਬੀ ਮਾਰਚ ਨੂੰ ਜਾਂ ਸਾਢੇ ਬਾਈ ਲੱਖ ਰੁਪਈਆ ਦੇਵਾਂਗੇ, ਨਹੀਂ ਮੁੰਡੇ ਨੂੰ ਇੱਕ ਮਹੀਨੇ ਦਾ ਟਾਈਮ ਲੈ ਲਿਆ ਵੀ ਅਸੀਂ ਵਿਦ ਜੌਬ ਪੰਜ ਸਾਲ ਦਾ ਵਰਕ ਪਰਮਿਟ ਦਵਾਵਾਂਗੇ। ਜਦੋਂ ਉਹ ਸਾਰਾ ਟਾਈਮ ਲੰਘ ਗਿਆ, ਜਦੋਂ ਅਸੀਂ ਪੈਸਿਆਂ ਲਈ ਇਹਨਾਂ ਨੂੰ ਕਿਹਾ ਵੀ ਉਹ ਪਰਿਵਾਰ ਨੂੰ ਪੈਸੇ ਦਿਓ ਤਾਂ ਇਹ ਟਾਲ ਮਟੋਲ ਕਰਦੇ ਰਹੇ। ਉਸ ਤੋਂ ਬਾਅਦ ਜਦੋਂ ਇਹਨਾਂ ਦੀ ਟਾਇਰਾਂ ਵਾਲੀ ਦੁਕਾਨ ਤੇ ਇਮੀਗ੍ਰੇਸ਼ਨ ਦੇ ਬਾਹਰ ਮੂਹਰੇ ਜਦੋਂ ਧਰਨਾ ਲੱਗਿਆ, ਵਿੱਚ ਬਲਜੀਤ ਸਿੰਘ ਸੀਆਈ ਦੇ ਜੋ ਇੰਚਾਰਜ ਸੀ ਉਹ ਸੀ, ਵਪਾਰ ਮੰਡਲ ਦੇ ਜਿੰਨੇ ਇਹਨਾਂ ਦਾ ਕੋਈ ਪ੍ਰਧਾਨ ਆ, ਸਾਰਾ ਵਪਾਰ ਵਰਗ ਜਿੰਨੇ ਵੀ ਸੀਗੇ, ਸਾਰਿਆਂ ਨੇ ਇੱਕ ਰਲ ਕੇ ਸਮਝੌਤਾ ਕਰਤਾ ਵੀ ਸਾਢੇ ਸਤਾਰਾਂ ਲੱਖ ਰੁਪਈਆ ਤੁਹਾਨੂੰ ਦੇਣਾਗਾ। ਨੌ ਲੱਖ ਸੱਤ ਅੱਠ ਲੱਖ ਪਝੱਤਰ ਹਜ਼ਾਰ ਦਾ ਚੈੱਕ ਇੱਕ ਦੇਤਾ ਤੇ ਅੱਠ ਲੱਖ ਪਝੱਤਰ ਹਜ਼ਾਰ ਇਹਨਾਂ ਨੇ ਕਹਿਤਾ ਵੀ ਤੁਹਾਨੂੰ ਇੰਨੀ ਤਰੀਕ ਨੂੰ ਅਸੀਂ ਦੇ ਦਾਂਗੇ, ਉਹ ਨਗਦ ਦੇਣਾ ਸੀ ਤੇ ਇੱਕ ਚੈੱਕ ਦੇਤਾ। ਜਦੋਂ ਅਸੀਂ ਚੈੱਕ ਲਾਇਆ ਉਹ ਤਰੀਕ ਨੂੰ ਉਹ ਚੈੱਕ ਬਾਉਂਸ ਹੋ ਗਿਆ। ਜਦੋਂ ਚੈੱਕ ਬਾਉਂਸ ਹੋ ਗਿਆ ਤਾਂ ਫੇਰ ਇਹਨਾਂ ਨਾਲ ਗੱਲਬਾਤ ਕਰੀ, ਰਾਬਤਾ ਕਰਿਆ, ਬਲਜੀਤ ਸਿੰਘ ਨੇ ਛੇ ਸੱਤ ਵਾਰੀ ਸੱਦੇ, ਇਹਨਾਂ ਨੇ ਕੋਈ ਵੀ ਉਹਦਾ ਮਤਲਬ ਕਿ ਸਿਰ ਸਰਾਣਾ ਨਹੀਂ ਦਿੱਤਾ ਜੀ ਇਦੋਂ ਘਟਾ ਲਓ। ਉਸ ਤੋਂ ਬਾਅਦ ਫਿਰ ਇਹ ਐਸਐਸਪੀ ਬਰਨਾਲਾ ਨੂੰ ਐਪਲੀਕੇਸ਼ਨ ਦਿੱਤੀ ਗਈ ਵੀ ਐਂ ਕਰਕੇ ਆ ਇੱਕ ਸਮਝੌਤਾ ਹੋਇਆ ਸੀ, ਇਹਨਾਂ ਦਾ ਚੈੱਕ ਆ ਜਿਹੜਾ ਉਹ ਬਾਉਂਸ ਹੋ ਚੁੱਕਿਆ। ਉਸ ਦੇ ਵਿੱਚ ਵੀ ਮੀਟਿੰਗ ਹੋਈ, ਐਸਪੀਡੀ ਸਾਹਿਬ ਨੇ ਸੱਦਿਆ, ਉਦੋਂ ਵੀ ਕੋਈ ਛਿੱਟਾ ਨਾ ਪਹੁੰਚਿਆ। ਫੇਰ ਅਸੀਂ ਤੇਰਾਂ ਤਰੀਕ ਨੂੰ ਧਰਨਾ ਦੇ ਕੇ ਇਹਦੀ ਜਦੋਂ ਗੱਲਬਾਤ ਕਰੀ, ਫੇਰ ਵੀ ਇਹ ਮਤਲਬ ਸਾਰੇ ਜਿਹੜੇ ਸਮਝੌਤੇ ਆ ਉਹਨਾਂ ਤੋਂ ਭੱਜ ਰਹੇ ਸੀ। ਹੁਣ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹਨਾਂ ਤੋਂ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ, ਕਿਉਂਕਿ ਜਿਹੜਾ ਇੱਕ ਮਹਾਜਨ ਪਰਿਵਾਰ ਆ ਉਹ ਵੀ ਗਰੀਬ ਪਰਿਵਾਰ ਆ ਤੇ ਜਿਨ੍ਹਾਂ ਨੇ ਠੱਗੀ ਮਾਰੀ ਆ ਉਹ ਵੀ ਮਹਾਜਨ ਪਰਿਵਾਰ ਆ। ਅਸੀਂ ਤਾਂ ਇੱਕ ਹਮਦਰਦੀ ਲਈ ਜਦੋਂ ਕੋਈ ਵੀ ਕਿਸੇ ਦੀ ਬਾਂਹ ਨਹੀਂ ਫੜਦਾ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਸਰਦਾਰ ਬੂਟਾ ਸਿੰਘ ਜੀ ਬੁਰਜਗਿੱਲ ਦੇ ਨਿਸ਼ਾ ਨਿਰਦੇਸ਼ਾਂ ਸਦਕਾ ਅਸੀਂ ਪਰਿਵਾਰ ਦੇ ਨਾਲ ਖੜੇ ਆ, ਖੜੇ ਸੀ, ਖੜੇ ਰਹਾਂਗੇ। ਜਿੰਨਾ ਚਿਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਸਾਰੀ ਜਥੇਬੰਦੀ ਸਮੁੱਚੀ ਇਹਨਾਂ ਪਰਿਵਾਰਾਂ ਦੇ ਨਾਲ ਖੜੀ ਰਹੂ।
ਹਾਂਜੀ ਪ੍ਰਧਾਨ ਜੀ, ਜੋ ਕਿਸਾਨਾਂ ਦਾ ਤੇ ਵਪਾਰੀਆਂ ਦਾ ਵਿਵਾਦ ਖੜਾ ਹੋਇਆ, ਕੀ ਕਾਰਨ ਹੈ ਇਹ?
ਇਹ ਜੀ ਦੇਖੋ, ਇੱਕ ਨਾ ਹਿੰਦੂ ਪਰਿਵਾਰ ਆ ਸਹਿਣੇ ਦਾ, ਇਹ ਈ ਅਕੈਡਮੀ ਵਾਲਾ, ਇੰਗਲਿਸ਼ ਅਕੈਡਮੀ ਵਾਲਿਆਂ ਨੇ ਉਹਨਾਂ ਨੇ ਉਹਨਾਂ ਨਾਲ ਠੱਗੀ ਮਾਰੀ ਆ। ਮੁੰਡੇ ਨੂੰ ਬਾਹਰ ਭੇਜਿਆ ਸੀ ਬਾਈ ਲੱਖ ਰੁਪਈਆ ਲੈ ਕੇ, ਉਹਨੂੰ ਵਰਕ ਪਰਮਿਟ ਦੇ ਭੇਜਿਆ ਸੀ ਪੰਜ ਸਾਲ ਦੇ। ਉਸ ਤੋਂ ਬਾਅਦ ਜਦੋਂ ਉਹਨੂੰ ਕੋਈ ਕੰਮ ਨਹੀਂ ਮਿਲਿਆ, ਵਿਹਲਾ ਬੈਠਾ, ਉਸ ਤੋਂ ਬਾਅਦ ਇੱਥੇ ਸਮਝੌਤਾ ਹੋਇਆ ਇਸ ਤੋਂ ਪਹਿਲਾਂ ਮਹੀਨਾ, ਉਹਦੇ 'ਚ ਇਹਨਾਂ ਨੇ ਸਮਝੌਤੇ 'ਚ ਇਹ ਕਿਹਾ ਸੀ ਬਈ ਅਸੀਂ ਸਤਾਰਾਂ ਲੱਖ ਰੁਪਈਆ ਦੇਵਾਂਗੇ, ਸਾਢੇ ਸਤਾਰਾਂ ਲੱਖ ਰੁਪਈਆ। ਉਹਨਾਂ ਇਹਨਾਂ ਨੇ ਉਹਦੇ ਸਾਢੇ ਅੱਠ ਲੱਖ ਰੁਪਈਏ ਦਾ ਚੈੱਕ ਵੀ ਦਿੱਤਾ ਸੀ, ਜਿਹੜਾ ਕਿ ਅੱਜ ਬਾਉਂਸ ਹੋ ਚੁੱਕਿਆ। ਤੇ ਉਹ ਉਦੋਂ ਬਾਅਦ ਜਦ ਪੰਜ ਤਰੀਕ ਦੀ ਡੇਟ ਆਈ, ਇਹਨਾਂ ਕੋਲੇ ਗਏ ਤਾਂ ਇਹਨਾਂ ਨੇ ਮੂਹਰੇ ਜਵਾਬ ਦਿੱਤਾ। ਉਸ ਤੋਂ ਬਾਅਦ ਸਾਡੀ ਜਥੇਬੰਦੀ ਨੇ ਫੇਰ ਇਹ ਕਿਹਾ, ਪਰਸੋਂ ਇੱਥੇ ਆਏ, ਇਹਨਾਂ ਨੂੰ ਮਿਲਣ ਆਏ ਸੀ, ਚੱਲ ਗੱਲਬਾਤ ਕਰਨ ਆਏ ਸੀ, ਪਰ ਇਹਨਾਂ ਨੇ ਇਸ ਨੂੰ ਹਿੰਦੂ ਅਤੇ ਸਿੱਖਾਂ ਦਾ ਮਸਲਾ ਖੜਾ ਕਰ ਦਿੱਤਾ। ਜਦ ਕਿ ਅਸੀਂ ਤਾਂ ਕਿਸਾਨ ਜਥੇਬੰਦੀ ਜਿਹੜੇ ਵੀ ਹੈਗੇ ਆ, ਅਸੀਂ ਦੱਬੇ ਕੁਚਲੇ ਲੋਕਾਂ ਦੀ ਮਦਦ ਕਰਦੇ ਆ, ਅਸੀਂ ਇੱਕ ਹਿੰਦੂ ਪਰਿਵਾਰ ਦੀ ਮਦਦ ਕਰ ਰਹੇ ਆ, ਨਾ ਕਿ ਉਹ ਕੋਈ ਸਿੱਖ ਪਰਿਵਾਰ ਆ। ਇਹ ਉਲਟਾ ਹਿੰਦੂ ਸਿੱਖ ਦਾ ਪਵਾੜਾ ਪਵਾ ਰਹੇ ਸੀ। ਉਹਦੇ ਮਾਰਕੀਟ ਇਹਨਾਂ ਨੇ ਬੰਦ ਕਰਾਈ ਅੱਜ, ਜੋ ਸਰਾਸਰ ਇਹਨਾਂ ਦਾ ਗਲਤ ਆ। ਜਿਹੜਾ ਸਾਡਾ ਹਿੰਦੂਆਂ ਦਾ ਤੇ ਕਿਸਾਨਾਂ ਦਾ ਤੇ ਸਿੱਖਾਂ ਦਾ ਨੌ ਮਾਸ ਦਾ ਰਿਸ਼ਤਾ, ਅਸੀਂ ਉਹਨੂੰ ਕਦੇ ਵੀ ਟੁੱਟਣ ਨਹੀਂ ਦੇਵਾਂਗੇ, ਬਰਕਰਾਰ ਰੱਖਾਂਗੇ। ਪਰ ਜਿਹੜੇ ਕੁਝ ਸ਼ਰਾਰਤੀ ਅਨਸਰ ਇਹੋ ਜਿਹੀਆਂ ਸ਼ਰਾਰਤਾਂ ਕਰਦੇ ਨੇ, ਇਹ ਉਹਨਾਂ ਦੀਆਂ ਕੋਝਾਂ ਚਾਲਾਂ ਨੂੰ ਵੀ ਅਸੀਂ ਨਹੀਂ ਚੱਲਣ ਦੇਵਾਂਗੇ।
ਅਗਲਾ ਏਜੰਡਾ ਕੀ ਆ ਹੁਣ?
ਹਾਂਜੀ, ਅਗਲਾ ਏਜੰਡਾ ਇਹ ਆ ਜੀ, ਜਦੋਂ ਪੈਸੇ ਦੇ ਦੇਣ, ਚੈੱਕ ਬਾਉਂਸ ਹੋਇਆ, ਉਹਨਾਂ ਤੇ ਪਰਚਾ ਹੋਵੇ, ਉਹਦੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਦੇ ਇੱਕ ਇਹਨਾਂ ਦੇ ਕਬੂਤਰਬਾਜ਼ੀ ਦਾ ਪਰਚਾ ਹੋਣਾ ਚਾਹੀਦਾ, ਜਿਹੜਾ ਇਹਨਾਂ ਨੇ ਠੱਗੀ ਮਾਰੀ ਆ।
ਅਗਲਾ ਏਜੰਡਾ ਕੀ ਆ?
ਅਸੀਂ ਤਾਂ ਇਹ ਮੰਗ ਕਰਦੇ ਆ ਪ੍ਰਸ਼ਾਸਨ ਤੋਂ, ਪੁਰਜੋਰ ਮੰਗ ਇਹੀ ਆ ਪ੍ਰਸ਼ਾਸਨ ਨੂੰ, ਸਾਡਾ ਕੋਈ ਹਿੰਦੂ ਸਿੱਖਾਂ ਦਾ ਕੋਈ ਪੁਆੜਾ ਨਹੀਂ।
ਹਾਂਜੀ ਮੈਮ ਜੀ, ਕੀ ਨਾਮ ਆ ਤੁਹਾਡਾ?
ਕਿਰਨਾ ਰਾਣੀ ਜੀ।
ਅੱਛਾ, ਜੋ ਇਹ ਪੈਸਿਆਂ ਦਾ ਮਸਲਾ ਹੋਇਆ ਵਪਾਰੀ ਦੇ ਨਾਲ, ਕੀ ਤੁਹਾਡਾ ਬੇਟਾ ਸੀ ਉਹ?
ਹਾਂਜੀ ਹਾਂਜੀ, ਮੇਰਾ ਸ਼ੈਫੀ ਮਿੱਤਲ ਬੇਟਾ ਸੀ ਜੀ।
ਕਿੰਨੇ ਪੈਸੇ ਸੀ?
ਸਾਢੇ ਬਾਈ ਲੱਖ ਜੀ।
ਕਿੰਨਾ ਟਾਈਮ ਪਹਿਲਾਂ ਤੁਹਾਡਾ ਬੇਟਾ ਗਿਆ?
ਅੱਜ ਸੱਤ ਮਹੀਨੇ ਹੋ ਗਏ ਜੀ, ਅੱਜ ਦੇ ਦਿਨ ਗਿਆ ਸੀ ਪੰਦਰਾਂ ਤਰੀਕ ਨੂੰ।
ਕੀ ਪੂਰੀ ਗੱਲਬਾਤ ਕੀ ਹੈ, ਦੱਸਿਓ।
ਬੁਰੀ ਗੱਲ ਇਹ ਹੈ ਜੀ, ਸਾਨੂੰ ਉੱਥੇ ਕੰਮ ਹੀ ਨਹੀਂ ਮਿਲਿਆ ਬੇਟੇ ਨੂੰ, ਉੱਥੇ ਕੰਪਨੀ ਹੈ ਨਹੀਂ ਸੀ। ਕੰਪਨੀ ਹੈ ਨਹੀਂ ਸੀ ਜਦੋਂ ਕੰਪਨੀ ਥਰੂ ਗਿਆ ਸੀ ਵਰਕ ਪਰਮਿਟ ਦੇ ਪੰਜ ਸਾਲ ਦੇ ਤੇ ਜੀ।
ਕੰਪਨੀ ਥਰੂ ਕਹਿ ਕੇ ਭੇਜਿਆ।
ਅੱਛਾ,
ਹਾਂਜੀ, ਉੱਥੇ ਕੋਈ ਕੰਮ ਨਹੀਂ ਮਿਲਿਆ, ਬੇਟਾ ਹੀ ਫਿਰਦਾ ਰਿਹਾ ਧੱਕੇ ਖਾਂਦਾ। ਹਾਂ ਜੀ, ਤੁਹਾਨੂੰ ਟ੍ਰੇਨਿੰਗ 'ਤੇ ਭੇਜਦੇ ਹਾਂ, ਹਾਂ ਹਫ਼ਤੇ ਬਾਅਦ ਭੇਜਦੇ ਹਾਂ, ਪੰਦਰਾਂ ਦਿਨਾਂ ਬਾਅਦ ਭੇਜਦੇ ਹਾਂ, ਐਂ ਲਾਰੇ ਲਾਈ ਗਏ। ਹਾਂਜੀ।
ਕੀ ਕਹਿਣਾ ਹੁਣ ਏਜੰਟ ਦਾ?
ਹੁਣ ਏਜੰਟ ਪਹਿਲਾਂ ਤਾਂ ਕਿ ਮੰਨ ਗਏ ਸੀ ਅਸੀਂ ਤੁਹਾਨੂੰ ਪੈਸੇ ਵਾਪਸ ਕਰ ਦਾਂਗੇ ਜੀ, ਹੁਣ ਬਾਅਦ ਚ ਹੁਣ ਮੁੱਕਰ ਜਾਂਦੇ, ਪੈਸੇ ਨਹੀਂ ਦੇ ਰਹੇ। ਹਾਂਜੀ।
ਏਜੰਟ ਦੋਸ਼ ਵੀ ਲਾ ਰਹੇ ਆ ਵੀ ਕਿਸਾਨਾਂ ਦੇ ਨਾਲ ਮਿਲ ਕੇ ਸਾਨੂੰ ਇਹ ਬਲੈਕਮੇਲ ਕਰ ਰਹੇ ਨੇ।
ਅਸੀਂ ਕੋਈ ਨਹੀਂ ਬਲੈਕਮੇਲ ਕੀਤਾ ਜੀ, ਇਹ ਤਾਂ ਸੱਚ ਸੱਚ ਦਾ ਸਾਥ ਦਿੰਦੇ ਆ ਜੀ ਕਿਸਾਨ ਤਾਂ ਸੱਚ ਦਾ ਸਾਥ ਦਿੰਦੇ ਆ, ਜਿਹੜੇ ਬਾਕੀ ਸਾਰੇ ਝੂਠ ਦਾ ਸਾਥ ਦੇ ਰਿਹਾ ਜੀ, ਇਹ ਤਾਂ ਸੱਚ ਦਾ ਸਾਥ ਦੇ ਰਿਹਾ ਜੀ। ਇਹ ਸਾਡੇ ਨਾਲ ਸੱਚ ਦੇ ਸਾਥ ਤੇ ਖੜੇ ਆ ਜੀ। ਹਾਂਜੀ, ਉਹ ਤਾਂ ਝੂਠ ਦਾ ਸਾਥ ਦਿੰਦੇ ਜਿਹੜੇ ਅੱਡ ਬੈਠੇ ਆ ਉਹ ਧਰਨਾ ਲਾਈ। ਹਾਂਜੀ।
ਇਹਨਾਂ ਦੇ ਨਾਲ। ਹਾਂਜੀ, ਤੁਹਾਡਾ ਨਾਮ ਕੀ ਹੈ?
ਮੱਖਣ ਲਾਲ ਹੈ ਜੀ।
ਕੀ ਤੁਹਾਡੇ ਬੇਟੇ ਸੀ ਇਹ?
ਹਾਂਜੀ, ਸੈਫੀ ਮਿੱਤਲ।
ਬਿਮਾਰ ਵੀ ਹੋ ਤੁਸੀਂ?
ਹਾਂਜੀ।
ਕੀ ਹੋਈ?
ਸਰੀਰ ਕੰਬਦਾ ਜੀ, ਖਾਧਾ ਪੀਤਾ ਵੀ ਨਹੀਂ ਜਾਂਦਾ, ਹੱਥ ਵੀ ਨਹੀਂ ਕੰਮ ਕਰਦਾ।
ਮੈਂ ਤਾਂ ਆਪ ਜੀ ਮਰੀਜ਼ ਆਂਗੀ ਅਸੀਂ।
ਕੀ ਕਹੋਗੇ ਜੋ ਤੁਹਾਡੇ ਨਾਲ ਹੋਈ ਹੈ, ਬੀਤੀ ਹੈ?
ਗੱਲ ਇਹ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡੇ ਪੈਸੇ ਵਾਪਸ ਮਿਲਣ। ਅਸੀਂ ਬੇਟੇ ਨੂੰ ਬੁਲਾ ਲਾਂਗੇ ਇੱਧਰ ਕੋਈ।